ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਕੁੰਡੀਆਂ ਦੇ ਸਿੰਗ ਫਸ ਗਏ, ਕਿਹੜੀ ਨਿੱਤ ਰੂ ਵੜੇਵੇਂ ਖਾਣੀ। TaranTaran ਦੀ ਜਿਮਨੀ ਚੋਣ ਦਾ ਐਲਾਨ ਤੇ ਉਸ ਤੋਂ ਬਾਅਦ ਬਣੇਗਾ ਸਿਆਸੀ ਮਾਹੌਲ, ਭਖੇਗਾ ਸਿਆਸੀ ਮਾਹੌਲ। ਕੀ TaranTaran ਦੀ ਜਿਮਨੀ ਚੋਣ ਕਿਸੇ ਇੱਕ ਸਿਆਸੀ ਪਾਰਟੀ ਲਈ 2027 ਦਾ ਮੁੱਢ ਬੰਨ੍ਹੇਗੀ? ਇਹ ਸਵਾਲ ਲੁਧਿਆਣਾ ਵੈਸਟ ਦੀ ਜਿਮਨੀ ਚੋਣ ਵਿੱਚ ਵੀ ਉੱਠਿਆ ਸੀ। ਇਹ ਗੱਲ ਚਰਚਾ ਦਾ ਵਿਸ਼ਾ ਬਣੀ ਸੀ ਕਿ ਲੁਧਿਆਣਾ ਜਿਮਨੀ ਚੋਣ ਜਿਹੜੀ ਹੈ ਉਹ 2027 ਦਾ ਕਿਸੇ ਇੱਕ ਸਿਆਸੀ ਪਾਰਟੀ ਲਈ ਰਸਤਾ ਖੋਲ੍ਹ ਦੇਗੀ। ਪਰ ਹੁਣ ਜਿਵੇਂ ਡਾਕਟਰ ਕਸ਼ਮੀਰ ਸਿੰਘ ਸੋਹਲ ਦਾ ਦੇਹਾਂਤ ਹੋਇਆ ਤਾਂ TaranTaran ਦੀ ਜਿਮਨੀ ਚੋਣ ਵੀ ਸਾਹਮਣੇ ਆ ਗਈ, ਜਿਸ ਤੋਂ ਬਾਅਦ ਹਰ ਸਿਆਸੀ ਪਾਰਟੀ ਨੇ ਆਪੋ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰ ਦਿੱਤਾ ਹੈ, ਜਿਸ ਦੇ ਵਿੱਚ ਹਰਮੀਤ ਸਿੰਘ ਸੰਧੂ ਜਿਹੜੇ ਹੈ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਭਾਜਪਾ ਵੱਲੋਂ ਹਰਜੀਤ ਸਿੰਘ ਸੰਧੂ ਨੇ, ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ। ਇਸੇ ਤਰ੍ਹਾਂ ਅਕਾਲੀ ਦਲ ਵੱਲੋਂ ਬੀਬੀ ਸੁਖਵਿੰਦਰ ਕੌਰ ਨੂੰ ਉਮੀਦਵਾਰ ਬਣਾਇਆ ਗਿਆ ਤੇ ਹੁਣ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਨੇ ਵੀ ਆਪਣਾ ਉਮੀਦਵਾਰ ਦੇ ਦਿੱਤਾ ਹੈ। ਭਾਈ ਮਨਦੀਪ ਸਿੰਘ, ਜਿਹੜੇ ਭਾਈ ਸੰਦੀਪ ਸਿੰਘ ਦੇ ਭਰਾ ਨੇ, ਉਹਨਾਂ ਨੂੰ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ। ਪਰ ਆਖਰ ਦੇ ਵਿੱਚ ਸਵਾਲ ਉਸ ਪਾਰਟੀ ਲਈ ਵੀ ਬਣੇਗਾ ਜਿਹੜੀ ਪੁਨਰ ਸਰਜੀਤੀ ਦੇ ਤਹਿਤ ਅੱਗੇ ਵਧ ਰਹੀ ਹੈ, ਜਿਹੜੀ ਆਪਣੇ ਆਪ ਨੂੰ ਅਕਾਲੀ ਦਲ ਦੇ ਪੱਖ ਤੋਂ ਪੇਸ਼ ਕਰਦੀ ਹੈ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕੁਝ ਨਾਵਾਂ ਦਾ ਐਲਾਨ ਕੀਤਾ ਸੀ, ਜਿਹਦੇ ਵਿੱਚ ਕਮੇਟੀ ਦਾ ਗਠਨ ਹੁੰਦਾ ਹੈ। ਕਮੇਟੀ ਫੈਸਲਾ ਕਰੇਗੀ ਕਿ ਕਿਸ ਧਿਰ ਨੂੰ ਸਮਰਥਨ ਦੇਣਾ ਹੈ ਜਾਂ ਆਪਣਾ ਉਮੀਦਵਾਰ ਐਲਾਨਣਾ ਹੈ। ਅਜੇ ਪੂਰੀ ਤਰ੍ਹਾਂ ਪੱਤੇ ਖੁੱਲ੍ਹਣੇ ਬੇਸ਼ੱਕ ਬਾਕੀ ਹੈ, ਪਰ ਰਵਾਇਤੀ ਪਾਰਟੀਆਂ ਵੱਲੋਂ ਆਪੋ ਆਪਣੇ ਉਮੀਦਵਾਰ ਦੇ ਦਿੱਤੇ ਗਏ ਆ। ਪਰ ਇਸ ਦੇ ਵਿੱਚ ਇੱਕ ਵੱਡੀ ਚਰਚਾ ਇਸ ਪੱਖ ਤੋਂ ਉੱਭਰਦੀ ਵਿਖਾਈ ਦੇ ਰਹੀ ਹੈ ਕਿ ਕਿਹੜੀ ਸਿਆਸੀ ਧਿਰਾਂ ਦੇ ਵਿਚਾਲੇ ਹੋਵੇਗਾ ਮੁਕਾਬਲਾ, ਕਿਉਂਕਿ ਹਰ ਚਿਹਰਾ ਨਵਾਂ ਦਿਖਾਈ ਦੇ ਰਿਹਾ ਹੈ। ਜਿਹੜਾ ਅਕਾਲੀ ਦਲ ਦੇ ਕੋਲੇ ਚਿਹਰਾ ਹੁੰਦਾ ਸੀ ਹਰਮੀਤ ਸਿੰਘ ਸੰਧੂ, ਉਹ ਆਮ ਆਦਮੀ ਪਾਰਟੀ ਦੇ ਵਿੱਚ ਜਾ ਚੁੱਕਿਆ ਹੈ। ਤਾਂ ਸੁਭਾਵਿਕ ਹੈ ਕਿ ਸਰਕਾਰ ਦੀ ਤਾਕਤ ਵੀ ਲੱਗੇਗੀ, ਮਸ਼ੀਨਰੀ ਵੀ ਲੱਗੇਗੀ ਤੇ ਆਮ ਆਦਮੀ ਪਾਰਟੀ ਪੂਰੀ ਤਾਕਤ ਇਸ ਪੰਥਕ ਸੀਟ ਦੇ ਉੱਤੇ ਜ਼ਰੂਰ ਝੋਕੇਗੀ। ਦੂਜੇ ਪਾਸੇ ਭਾਜਪਾ ਨੇ ਵੀ ਆਪਣਾ ਉਮੀਦਵਾਰ ਉਤਾਰਿਆ ਹਰਜੀਤ ਸਿੰਘ ਸੰਧੂ, ਤਾਂ ਸੁਭਾਵਿਕ ਹੈ ਕਿ ਭਾਜਪਾ 2027 ਦੇ ਤਹਿਤ ਅੱਗੇ ਵਧਣਾ ਚਾਹੁੰਦੀ ਹੈ। ਉਹ ਜਿੰਨੀ ਕੁ ਵੋਟ ਬਟੋਰ ਲਏ ਉਸ ਦੇ ਵਿੱਚ ਹੀ ਖੁਸ਼ ਰਹਿੰਦੀ ਹੈ ਕਿ ਕੋਈ ਗੱਲ ਨਹੀਂ, 2027 ਤੱਕ ਜਾ ਕੇ ਅਸੀਂ ਮੈਦਾਨ ਲਗਭਗ ਸਾਂਭ ਹੀ ਲਾਂਗੇ। ਤਾਂ ਅਕਾਲੀ ਦਲ ਨੇ ਵੀ ਆਪਣਾ ਚਿਹਰਾ ਬੀਬੀ ਸੁਖਵਿੰਦਰ ਕੌਰ ਨੂੰ ਦਿੱਤਾ ਹੈ। ਜਿਹੜਾ ਬੀਬੀ ਸੁਖਵਿੰਦਰ ਕੌਰ ਵਾਲਾ ਧੜਾ ਹੈ, ਉਸਨੇ ਸਮਝੌਤਾ ਅਕਾਲੀ ਦਲ ਦੇ ਨਾਲ ਕੀਤਾ ਸੀ। ਸੁਖਬੀਰ ਸਿੰਘ ਬਾਦਲ ਨੇ ਜੁਆਇਨਿੰਗ ਕਰਾਈ, ਝਬਾਲ ਦੇ ਵਿੱਚ ਰੈਲੀ ਹੁੰਦੀ ਹੈ ਤੇ ਉੱਥੇ ਐਲਾਨ ਕਰ ਦਿੱਤਾ ਗਿਆ ਬੀਬੀ ਸੁਖਵਿੰਦਰ ਕੌਰ ਦਾ। ਤਾਂ ਵੱਖੋ ਵੱਖ ਪਾਰਟੀਆਂ ਦੇ ਨਾਵਾਂ ਦਾ ਐਲਾਨ ਹੋ ਰਿਹਾ ਸੀ, ਤਾਂ ਇਸੇ ਦਰਮਿਆਨ ਕਾਂਗਰਸ ਨੇ ਕਰਨਵੀਰ ਸਿੰਘ ਬੁਰਜ ਦੇ ਨਾਂ ਦਾ ਐਲਾਨ ਕੀਤਾ ਹੈ। ਤਾਂ ਕਾਂਗਰਸ ਦੇ ਖੇਮਿਆਂ ਦੇ ਵਿੱਚ ਇੱਕ ਵੱਡੀ ਚਰਚਾ ਬਣ ਰਹੀ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਕਰਨਵੀਰ ਸਿੰਘ ਬੁਰਜ ਨੂੰ ਪਿੱਛੇ ਹਟਾਇਆ ਜਾ ਸਕਦਾ ਹੈ, ਉਹਨਾਂ ਦੀ ਥਾਂ ਤੇ ਕੋਈ ਨਵਾਂ ਚਿਹਰਾ, ਧਾਕੜ ਚਿਹਰਾ ਅੱਗੇ ਲਿਆਂਦਾ ਜਾ ਸਕਦਾ ਹੈ। ਆਖਰ ਕਾਂਗਰਸ ਨੇ ਕਰਨਵੀਰ ਸਿੰਘ ਬੁਰਜ ਦੇ ਨਾਂ ਤੇ ਹੀ ਪੱਤਾ ਕਿਉਂ ਖੇਡਿਆ, ਇਹ ਵੀ ਚਰਚਾ ਕਾਂਗਰਸ ਦੇ ਖੇਮਿਆਂ ਦੇ ਅੰਦਰ ਦਿਖਾਈ ਦੇ ਰਹੀ ਹੈ। ਬਹੁਤ ਵੱਡੇ ਚਿਹਰੇ ਸਨ, ਜਿਹਦੇ ਵਿੱਚ ਸੁੱਖ ਸਰਕਾਰੀਆ ਨੂੰ ਇੰਚਾਰਜ ਲਗਾਇਆ ਗਿਆ ਸੀ, ਉਹਨਾਂ ਦੇ ਨਾਂ ਦਾ ਵੀ ਐਲਾਨ ਹੋ ਸਕਦਾ ਸੀ। ਇਸੇ ਤਰ੍ਹਾਂ ਜਸਵੀਰ ਸਿੰਘ ਡਿੰਪਾ, ਤਾਂ ਹੋਰ ਵੀ ਬਹੁਤ ਸਾਰੇ ਨਾਵਾਂ ਦੇ ਵਿੱਚ ਚਰਚਾ ਬਣ ਰਹੀ ਸੀ। ਤਾਂ ਕੁਝ ਆਜ਼ਾਦ ਉਮੀਦਵਾਰ ਵੀ ਆਉਣਗੇ, ਕਿਉਂਕਿ ਡਾਕਟਰ ਕਸ਼ਮੀਰ ਸਿੰਘ ਸੋਖਲ ਦੇ ਭਤੀਜੇ ਨੇ, ਉਹਨਾਂ ਵੱਲੋਂ ਵੀ ਇੱਕ ਮੋਰਚਾ ਖੋਲ੍ਹ ਦਿੱਤਾ ਗਿਆ ਸੀ, ਦਾਅਵਾ ਜਤਾਇਆ ਗਿਆ ਸੀ। ਤਾਂ ਹੌਲੀ ਹੌਲੀ TaranTaranbyelectionnews ਦੀ ਜਿਮਨੀ ਚੋਣ ਜਿਹੜੀ ਹੈ 200 ਪਿੰਡਾਂ ਦੇ ਆਧਾਰਿਤ ਰਹਿਣ ਵਾਲੀ ਇਹ ਚੋਣ ਦੇ ਵਿੱਚ ਫਸਵਾਂ ਮੁਕਾਬਲਾ ਹਰ ਧਿਰ ਦੇ ਪੱਖ ਤੋਂ ਦਿਖਾਈ ਦੇਗਾ। ਪਰ ਸਵਾਲ ਜਿੱਥੇ ਕਾਂਗਰਸ ਦੇ ਉਮੀਦਵਾਰ ਨੂੰ ਲੈ ਕੇ ਬਣ ਰਿਹਾ ਹੈ ਕਿ ਕਾਂਗਰਸ ਨੇ ਅਜਿਹਾ ਚਿਹਰਾ ਕਿਉਂ ਉਤਾਰਿਆ ਹੈ, ਕੀ ਕਾਂਗਰਸ ਲੁਧਿਆਣਾ ਵੈਸਟ ਦੀ ਚੋਣ ਦੇ ਵਿੱਚ ਜਿਸ ਤਰ੍ਹਾਂ ਭਾਰਤ ਭੂਸ਼ਣ ਇੱਕ ਵੱਡਾ ਚਿਹਰਾ ਸੀ, 3 ਵਾਰ ਦੇ ਜਿੱਤੇ ਵਿਧਾਇਕ ਸੀ, ਤਾਂ ਆਖਰ ਕਾਂਗਰਸ ਨੇ ਕਰਨਵੀਰ ਸਿੰਘ ਬੁਰਜ ਦੇ ਨਾਂ ਤੇ ਹੀ ਮੋਹਰ ਕਿਉਂ ਲਗਾਈ, ਕਿਸ ਤਰ੍ਹਾਂ ਦੀ ਸਲਾਹ ਦਿੱਤੀ ਗਈ ਹੈ, ਜਾਂ ਇੱਕ ਸਬਕ ਲੁਧਿਆਣਾ ਵੈਸਟ ਦੀ ਜਿਮਨੀ ਚੋਣ ਤੋਂ ਮਿਲ ਗਿਆ ਕਿ ਸਰਕਾਰ ਨੇ ਤਾਕਤ ਝੋਕਣੀ ਹੈ, ਸਰਕਾਰ ਨੇ ਇੱਕ ਅਜਿਹਾ ਮਾਹੌਲ ਬਣਾ ਦੇਣਾ ਜਿਸ ਦੇ ਨਾਲ ਹਰਮੀਤ ਸਿੰਘ ਸੰਧੂ ਜਿੱਤ ਸਕਦੇ ਆ। ਪਰ ਕਾਂਗਰਸ ਨੇ ਪਹਿਲਾਂ ਹੀ ਹਥਿਆਰ ਕਿਉਂ ਸੁੱਟ ਲਏ, ਜਦ ਕਿ ਮੌਜੂਦਾ ਸਮੇਂ ਅੰਦਰ ਕਾਂਗਰਸ 2027 ਵਿੱਚ ਸੱਤਾ ਵਿੱਚ ਆਉਣ ਦਾ ਦਾਅਵਾ ਕਰ ਰਹੀ ਹੈ, ਤਾਂ ਆਖਰ ਕਾਂਗਰਸ ਨੇ ਵੱਡਾ ਚਿਹਰਾ ਕਿਉਂ ਨਹੀਂ ਦਿੱਤਾ? ਇੱਕ ਵੱਡਾ ਮਾਹੌਲ ਇਸ ਪੰਥਕ ਸੀਟ ਤੋਂ ਬਣਾਇਆ ਜਾ ਸਕਦਾ ਸੀ। ਜਿਸ ਤਰ੍ਹਾਂ ਪਿੱਛੇ ਕੁਲਬੀਰ ਸਿੰਘ ਜੀਰਾ ਨੂੰ ਵੀ ਟਿਕਟ ਦਿੱਤੀ ਗਈ ਸੀ ਖਡੂਰ ਸਾਹਿਬ ਦੀ, ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਮੈਂਬਰ ਬਣਦੇ ਆ, ਤਾਂ ਬਹੁਤ ਸਾਰੇ ਹੋਰ ਵੀ ਕਾਂਗਰਸ ਕੋਲ ਅਜਿਹੇ ਚਿਹਰੇ ਸਨ ਜਿਨ੍ਹਾਂ ਨੂੰ ਉਤਾਰਿਆ ਜਾ ਸਕਦਾ ਸੀ, ਜਿਸ ਦੇ ਨਾਲ ਇੱਕ ਵੱਡੀ ਟੱਕਰ ਆਮ ਆਦਮੀ ਪਾਰਟੀ ਨੂੰ ਦਿੱਤੀ ਜਾ ਸਕਦੀ ਸੀ। ਪਰ ਜਿਸ ਤਰ੍ਹਾਂ ਕਰਨਵੀਰ ਸਿੰਘ ਬੁਰਜ ਦੇ ਨਾਂ ਦਾ ਐਲਾਨ ਕੀਤਾ ਗਿਆ ਹੈ, ਤਾਂ ਇਸ ਤੋਂ ਐਂ ਲੱਗ ਰਿਹਾ ਹੈ ਕਿ ਕਾਂਗਰਸ ਆਮ ਆਦਮੀ ਪਾਰਟੀ ਦਾ ਸਾਥ ਦੇ ਰਹੀ ਹੈ। ਕਾਂਗਰਸ ਅਜਿਹੇ ਕਮਜ਼ੋਰ ਚਿਹਰੇ ਨੂੰ ਅੱਗੇ ਲੈ ਕੇ ਆਈ ਹੈ ਜਿਸ ਦੇ ਨਾਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਦਾ ਰਸਤਾ ਸਾਫ਼ ਹੋ ਗਿਆ। ਇਸ ਤੋਂ ਇਹ ਲੱਗ ਰਿਹਾ ਕਿ ਕਾਂਗਰਸ ਪੰਥਕ ਸੀਟ ਤੋਂ ਜਿੱਤਣਾ ਹੀ ਨਹੀਂ ਚਾਹੁੰਦੀ, ਪੰਥਕ ਸੀਟ ਨੂੰ ਆਪਣੇ ਹੱਥਾਂ ਵਿੱਚ ਲੈਣਾ ਹੀ ਨਹੀਂ ਚਾਹੁੰਦੀ, ਜਾਂ ਹੁਣ ਅਜਿਹੇ ਚਿਹਰੇ ਨੂੰ ਅਜ਼ਮਾ ਕੇ 2027 ਦੇ ਵਿੱਚ ਕੋਈ ਵੱਡਾ ਚਿਹਰਾ ਲਿਆਉਣ ਦੀ ਤਾਕ ਵਿੱਚ ਹੈ ਕਾਂਗਰਸ। ਪਰ ਕਾਂਗਰਸ ਦੇ ਅੰਦਰ ਧੜੇਬੰਦੀ ਵੀ ਹੈ, ਪਰ ਇਸ ਧੜੇਬੰਦੀ ਦੇ ਚਲਦਿਆਂ ਇਹ ਚਰਚਾ ਬਣ ਗਈ ਸੀ ਕਿ ਜੇ ਸੁੱਖ ਸਰਕਾਰੀਆ ਨੂੰ ਟਿਕਟ ਦਿੱਤੀ ਜਾਂਦੀ ਹੈ ਜਾਂ ਜਸਬੀਰ ਸਿੰਘ ਡਿੰਪਾ ਨੂੰ ਦਿੱਤੀ ਜਾਂਦੀ ਹੈ, ਤਾਂ ਬਹੁਤ ਸਾਰੇ ਧੜਿਆਂ ਦੇ ਵਿੱਚ ਵੱਡੀ ਬਗਾਵਤ ਹੁਣ ਤੋਂ ਹੀ ਸਾਹਮਣੇ ਆ ਜਾਏਗੀ। ਇਸ ਕਰਕੇ ਕਿਸੇ ਵੱਡੇ ਚਿਹਰੇ ਨੂੰ ਟਿਕਟ ਨਾ ਦਿੱਤੀ ਜਾਵੇ ਤੇ ਕਰਨਵੀਰ ਸਿੰਘ ਬੁਰਜ ਜਿਹੜੇ ਆ ਉਹਨਾਂ ਦੇ ਨਾਂ ਦਾ ਐਲਾਨ ਕਰ ਦੇਣਾ ਹੀ ਠੀਕ ਹੈ। ਤਾਂ ਕਰਨਵੀਰ ਸਿੰਘ ਬੁਰਜ ਬੇਸ਼ੱਕ ਕਾਂਗਰਸ ਦੇ ਉਮੀਦਵਾਰ ਬਣ ਗਏ ਹੈ, ਪਰ ਅਜੇ ਵੀ ਕਾਂਗਰਸ ਦੇ ਖੇਮਿਆਂ ਦੇ ਅੰਦਰ ਇਹ ਚਰਚਾ ਬਣ ਰਹੀ ਹੈ ਕਿ ਕਰਨਵੀਰ ਸਿੰਘ ਬੁਰਜ ਨੂੰ ਪਿੱਛੇ ਹਟਾ ਲੈਣਾ ਚਾਹੀਦਾ ਹੈ, ਕੋਈ ਵੱਡਾ ਚਿਹਰਾ ਦੇ ਦੇਣਾ ਚਾਹੀਦਾ ਹੈ ਤਾਂ ਕਿ ਇੱਕ ਵੱਡੀ ਟੱਕਰ TaranTaran ਦੀ ਜਿਮਨੀ ਚੋਣ ਦੇ ਉੱਤੇ ਬਣ ਸਕੇ, ਕਿਉਂਕਿ ਹੋਰਨਾਂ ਸਿਆਸੀ ਪਾਰਟੀਆਂ ਦੇ ਜਿਹੜੇ ਚਿਹਰੇ ਨੇ ਉਹ ਵੀ ਇਸ ਪੱਖ ਦੇ ਨੇ ਕਿ ਹਰਮੀਤ ਸਿੰਘ ਸੰਧੂ ਨੂੰ ਸ਼ਾਇਦ ਵੱਡੀ ਟੱਕਰ ਨਾ ਦੇ ਸਕਣ। ਪਰ ਹੁਣ ਜਿਵੇਂ ਭਾਈ ਮਨਦੀਪ ਸਿੰਘ ਹੋਰੀ, ਭਾਈ ਸੰਦੀਪ ਸਿੰਘ ਸੰਨੀ ਦੇ ਜਿਹੜੇ ਭਰਾ ਅਕਾਲੀ ਦਲ ਵਾਰਸ ਤੋਂ ਉਮੀਦਵਾਰ ਬਣਾਏ ਗਏ ਆ, ਤਾਂ ਉਹਨਾਂ ਦੇ ਆਉਣ ਨਾਲ ਕਿਸ ਤਰ੍ਹਾਂ ਦਾ ਮਾਹੌਲ TaranTaran ਦੀ ਜਿਮਨੀ ਚੋਣ ਦੇ ਵਿੱਚ ਰਹਿ ਸਕਦਾ ਹੈ, ਕਿਉਂਕਿ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਹੈ ਉਹਨਾਂ ਨੇ ਹੜ੍ਹਾਂ ਦੇ ਵਿੱਚ ਇੱਕ ਵੱਡਾ ਕੰਮ ਇਸ ਬੈਲਟ ਦੇ ਅੰਦਰ ਕੀਤਾ ਹੈ। ਲੋਕਾਂ ਨੇ ਦੇਖਿਆ ਕਿ ਸਰਕਾਰਾਂ ਪਿੱਛੇ ਹਟ ਗਈਆਂ, ਜ਼ਿਲ੍ਹਾ ਪ੍ਰਸ਼ਾਸਨ ਪਿੱਛੇ ਹਟ ਗਿਆ, ਪਰ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਟੀਮ ਸੀ ਉਹਨਾਂ ਨੇ ਆਪਣੀ ਜੇਬ ਦੇ ਮੁਤਾਬਕ ਲੋਕਾਂ ਦੀ ਮਦਦ ਲਈ ਵੱਡਾ ਸਾਥ ਲੋਕਾਂ ਦਾ ਮਿਲਿਆ, ਤਾਂ ਉਹਨਾਂ ਨੇ ਕਈ ਥਾਵਾਂ ਤੇ ਬੰਨ੍ਹ ਵੀ ਮਾਰੇ। ਪਾਣੀ ਦੀ ਸਥਿਤੀ ਦੇ ਨਾਲ ਜਿਸ ਤਰ੍ਹਾਂ ਜੂਝਦੇ ਨਜ਼ਰ ਆ ਰਹੇ ਸੀ, ਜਿਸ ਤਰ੍ਹਾਂ ਭਾਈ ਚਮਕੌਰ ਸਿੰਘ ਭਾਈ ਅੰਮ੍ਰਿਤਪਾਲ ਸਿੰਘ ਦੀ ਜਥੇਬੰਦੀ ਦੇ ਨਾਲ ਜੁੜੇ ਹੋਏ ਆ, ਤਾਂ ਉਹ ਕਿਸ ਤਰ੍ਹਾਂ ਦਾ ਮਾਹੌਲ ਭਾਈ ਮਨਦੀਪ ਸਿੰਘ ਦੇ ਪੱਖ ਵਿੱਚ ਬਣਾਉਂਦੇ ਵਿਖਾਈ ਦੇਣਗੇ। ਪਰ ਹੁਣ ਇਹ ਚਰਚਾਵਾਂ ਬਣਦੀਆਂ ਜਾ ਰਹੀਆਂ ਕਿ TaranTaran ਦੀ ਜਿਹੜੀ ਜ਼ਿਮਨੀ ਚੋਣ ਹੈ ਉਸ ਦੇ ਵਿੱਚ ਇੱਕ ਫਸਵਾਂ ਮੁਕਾਬਲਾ ਜਿਹੜਾ ਹੈ ਉਹ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿਚਾਲੇ ਹੀ ਰਹਿਣ ਵਾਲਾ ਹੈ। ਪਰ ਵੱਖੋ ਵੱਖ ਸਿਆਸੀ ਪਾਰਟੀਆਂ ਜਾਂ ਪੰਥਕ ਸੀਟ ਦਾ ਜਿਸ ਤਰ੍ਹਾਂ ਦਾਅਵਾ ਕੀਤਾ ਜਾਂਦਾ ਹੈ, ਤਾਂ ਭਾਈ ਮਨਦੀਪ ਸਿੰਘ ਕਿਸ ਤਰ੍ਹਾਂ ਦਾ ਮਾਹੌਲ ਸਿਰਜਦੇ ਹੈ ਤੇ ਗਿਆਨੀ ਹਰਪ੍ਰੀਤ ਸਿੰਘ ਵਾਲੀ ਜਿਹੜੀ ਪਾਰਟੀ ਹੈ ਉਹ ਕਿਹੜੀ ਪਾਰਟੀ ਨੂੰ ਸਮਰਥਨ ਦਿੰਦੀ ਹੈ, ਜਾਂ ਜਿਹੜੀ ਟੀਮ ਉਹਨਾਂ ਨੇ ਕਮੇਟੀ ਬਣਾਈ ਸੀ ਕਿ ਉਹ ਚੋਣ ਕਰੇਗੀ ਕਿ ਉਹਨਾਂ ਦਾ ਕੈਂਡੀਡੇਟ ਕਿਹੜਾ ਹੋਏਗਾ, ਤਾਂ ਉਸ ਦੇ ਨਾਲ ਵੀ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਇਹ ਸਾਰੀ ਸਥਿਤੀ TaranTaran ਦੀ ਜਿਹੜੀ ਹੈ ਉਹ ਸਾਹਮਣੇ ਆਉਂਦੀ ਦਿਖਾਈ ਦੇਗੀ। ਪਰ ਹੁਣ ਜਿਸ ਤਰ੍ਹਾਂ ਦੇ ਮੁਕਾਬਲੇ ਦੀ ਆਸ ਜਿਹੜੀ ਹੈ ਉਹ ਬਣਦੀ ਵਿਖਾਈ ਦੇ ਰਹੀ ਹੈ, ਤਾਂ ਇਸੇ ਕਰਕੇ ਕਿਹਾ ਜਾ ਰਿਹਾ ਕਿ ਹੁਣ ਤਾਂ ਕੁੰਡੀਆਂ ਦੇ ਸਿੰਗ ਫਸ ਗਏ। ਸਰਕਾਰ ਲਈ ਵੀ ਵੱਡਾ ਚੈਲੰਜ ਹੋਏਗਾ, ਕਿਉਂਕਿ ਪੰਥਕ ਸੀਟ ਹੈ, 200 ਪਿੰਡਾਂ ਦੇ ਆਧਾਰਿਤ ਹੈ। ਸਰਕਾਰ ਤੋਂ ਲੋਕ ਜਵਾਬ ਲੈਣਗੇ ਕਿ ਉਹਨਾਂ ਨੇ 3 ਸਾਲਾਂ ਦੇ ਵਿੱਚ ਕਿਸ ਤਰ੍ਹਾਂ ਦਾ ਵਿਕਾਸ ਕਰਵਾਇਆ। ਤਾਂ ਦਾਅਵਿਆਂ ਦੇ ਵਿੱਚ ਤਾਂ ਹਰ ਸਿਆਸੀ ਪਾਰਟੀ ਰਹਿੰਦੀ ਹੈ, ਪਰ ਦਾਅਵੇ ਜ਼ਮੀਨੀ ਹਕੀਕਤਾਂ ਦੇ ਵਿੱਚ ਕਿੰਨਾ ਕੁ ਬਦਲਦੇ ਆ ਇਹ ਵੀ ਲੋਕ ਜਿਹੜੇ ਆ ਉਸ ਦਾ ਜਵਾਬ ਲੈਣਾ ਜਾਣਦੇ ਆ। ਤੇ TaranTaran ਦੀ ਜਿਮਨੀ ਚੋਣ ਦੇ ਵਿੱਚ ਵੀ ਅਜਿਹਾ ਕੁਝ ਰਹਿਣ ਵਾਲਾ ਹੈ, ਜਦੋਂ ਸਰਕਾਰ ਤੇ ਬਹੁਤ ਸਾਰੀਆਂ ਸਿਆਸੀ ਧਿਰਾਂ ਦੇ ਲੋਕ ਜਿਹੜੇ ਆ ਉਹ ਸਵਾਲਾਂ ਦੇ ਕਟਹਿਰੇ ਵਿੱਚ ਖੜ੍ਹੇ ਨਜ਼ਰ ਆਉਣਗੇ।